ਬਈ ਇਹ ਨਿੰਮ ਦਾ ਕੋਈ ਡਿੱਕਾ ਨਹੀਂ ਤੁਹਾਨੂੰ ਲੱਗਿਆ ਜਦੋਂ ਆਹ ਬਣਾਉਣ ਲੱਗੇ ਦੁਕਾਨਾਂ?
ਅੜਿੱਕਾ ਤਾਂ ਸਾਨੂੰ ਅੜਿੱਕਾ ਤਾਂ ਨਹੀਂ ਲੱਗਿਆ, ਪਰ ਅੜਿੱਕਾ ਬਚਾਉਣ ਖਾਤਰ ਤਾਂ ਅਸੀਂ ਆਪਦੀ ਕੰਧ ਹੀ ਪਰੇ ਕਰ ਲਈ।
ਅੱਛਾ, ਦੁਕਾਨਾਂ ਹੀ ਪਰੇ ਨੂੰ ਕਰ ਲੀਆਂ।
ਹਾਂ, ਇਹ ਉਹ ਥੰਮਲੇ ਨੂੰ ਸਿੱਧੀ ਆਉਂਦੀ ਸੀ ਨਿਉ ਇੱਧਰ।
ਅੱਛਾ, ਨਹੀਂ ਮਤਲਬ ਨਿਉ ਇੱਧਰ ਆਉਂਦੀ ਸੀ ਦੋ ਫੁੱਟ।
ਇੱਧਰ ਆਉਂਦੀ ਦੋ ਫੁੱਟ, ਅਸੀਂ ਦੋ ਫੁੱਟ ਕੰਧ ਹੀ ਪਿੱਛੇ ਕਰ ਲਈ ਵੀ ਨਿੰਮ ਨਹੀਂ ਪੱਟਣੀ।
ਅੱਛਾ, ਨਿੰਮ ਬਚਾ ਲਈ ਜਾਣੀ ਤੁਸੀਂ।
ਹਾਂ,
ਉਹ ਦੇਖ ਲਓ ਮਿੱਤਰੋ, ਐ ਹੁੰਦੇ ਆ ਵਾਤਾਵਰਨ ਪ੍ਰੇਮੀ ਬੰਦੇ।
ਦਸਾਂ ਸਾਲਾਂ 'ਚ ਤਾਂ ਇਹ ਹੋਈ ਆ ਐਡੀ ਵੱਡੀ।
ਬਾਈ ਕਿੰਨੇ ਸਾਲਾਂ ਦੀ ਆ ਇਹ?
ਇਹ ਦਸ ਸਾਲ ਹੋ ਗਏ ਇਹਨੂੰ।
ਅੱਛਾ, ਦਸ ਸਾਲ ਦੀ ਆ ਇਹ ਨਿੰਮ।
ਹਾਂ,
ਓਕੇ, ਯਾਨੀ ਪੱਟਣੀ ਨਹੀਂ ਹੈਗੀ ਇਹ।
ਨਹੀਂ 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 ਨਹੀਂ
ਕਈ ਲੋਕ ਯਾਰ ਜਦੋਂ ਹੀ ਪੱਟ ਦਿੰਦੇ ਆ ਚੀਜ਼ ਵੀ ਡਿੱਕੇ ਚ ਆ ਵੀ ਇਹ।
ਨਹੀਂ ਨਹੀਂ, ਆਹ ਦੇਖੋ ਸਾਡੇ ਆ ਤਾਂ ਜਮਾ ਦੁਕਾਨ ਦੇ ਸਾਹਮਣੇ ਆ ਗਈ ਆ, ਅਸੀਂ ਇਹ ਵੀ ਨਹੀਂ ਪੱਟਣੀ।
ਅੱਛਾ, ਨਹੀਂ ਆਹ ਜਿਹੜੀ ਮੂਹਰੇ ਤੁਹਾਡੇ ਬਕਾਣੇ ਵੀ ਨਹੀਂ ਪੱਟਣੀ
ਨਾ, ਇਹ ਵੀ ਨਹੀਂ ਪੱਟਣੀ, ਨਾਲੇ ਬਿਲਕੁਲ ਸ਼ਟਰ ਦੇ ਸਾਡੇ ਜਮਾ ਸਾਹਮਣੇ ਆ ਵਿਚਾਲੇ।
ਜੇ ਬਿਲਕੁਲ ਸਾਹਮਣੇ ਸ਼ਟਰ ਦੇ। ਹਾਂ
ਹਾਂ, ਇਹ ਵੀ ਨਹੀਂ ਪੱਟਣੀ ਅਸੀਂ।
ਬਾਈ, ਫੇਰ ਤਾਂ ਯਾਰ ਵਾਤਾਵਰਨ ਪ੍ਰੇਮੀ ਲੱਗਦੇ ਆ।
ਹੱਥਾਂ ਦੇ ਛਾਵੇਂ ਇਹਨਾਂ ਦੇ ਹੀ ਬਹਿਣਾ ਆਪਾਂ।
ਹਾਂ ਬਿਲਕੁਲ ਬਿਲਕੁਲ। ਇਹ ਲੋਕਾਂ ਨੂੰ ਸਮਝ ਕੇ ਆਉਣੀ ਹੈਗੀ ਇਹ ਗੱਲ ਦੀ,
ਬਸ ਲੋਕ ਸਮਝ ਜਾਣਗੇ ਹੌਲੀ ਹੌਲੀ, ਸਮਝਣਗੇ ਸਮਝਣਗੇ, ਬਿਲਕੁਲ ਬਿਲਕੁਲ ਬਿਲਕੁਲ।
ਸਮਝਣਗੇ ਜਦੋਂ ਸਿਰ ਤੋਂ ਹੀ ਪਾਣੀ ਲੰਘ ਗਿਆ। ਲਓ ਜੀ ਬਾਈ ਕਹਿੰਦਾ ਜਦੋਂ ਸਿਰ ਤੋਂ ਹੀ ਪਾਣੀ ਲੰਘ ਗਿਆ, ਕਹਿੰਦਾ ਉਦੋਂ ਲੋਕ ਇਹ ਗੱਲਾਂ ਸਮਝਣਗੇ ਵੀ ਦੇਖੋ ਵੀ ਨਹੀਂ ਵੀ ਆਹ ਨਿੰਮ ਆ ਜਿਹੜੀ ਇਹ ਦਸ ਸਾਲ ਹੋ ਗਏ ਇਹਨੂੰ ਐਡੀ ਵੱਡੀ ਹੁੰਦੀ ਨੂੰ। ਤੇ ਇੱਧਰ ਬਾਈ ਉਹਨਾਂ ਦੀ ਚੱਕੀ ਆ, ਪਰ ਇਹ ਬੀ ਐਸ ਐਨ ਦਾ ਆਪਣਾ ਦਫ਼ਤਰ ਆ ਜੀ, ਕੇਬਲ ਦਾ ਸਰਵਿਸ ਸਟੇਸ਼ਨ ਆ। ਤੇ ਯਾਨੀ ਇੱਧਰ ਦੋ ਫੁੱਟ ਨਹੀਂ ਕੰਧ ਉਰੇ ਕਰਨੀ ਸੀਗੀ ਜੇ ਨਿੰਮ ਨਾ ਹੁੰਦੀ।
ਹਾਂ, ਉਰੇ ਕਰਨੀ ਸੀ ਜੇ ਨਿੰਮ ਨਾ ਹੁੰਦੀ,
ਓਕੇ, ਵੀ ਨਿੰਮ ਨੂੰ ਬਚਾਉਣ ਦੇ ਲਈ ਤੁਸੀਂ ਯਾਨੀ ਕਿਹਾ ਵੀ ਚਲੋ ਦੁਕਾਨਾਂ ਹੀ ਪਰੇ ਕਰ ਕਰ ਲੈਂਦੇ ਆ, ਨਾ ਆਹ ਪੱਟਣੀ ਆ।
ਅਸੀਂ ਪਰੇ ਕਰ ਲਈ। ਹਾਂ, ਨਿਉ ਪਰੇ ਕਰ ਲਈ, ਨਾ ਇਹ ਪੱਟਣੀ ਆ।
ਫਿਰ ਬਾਕੀ ਲੋਕਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਵੀ ਮਤਲਬ ਦਰਖਤ ਪੱਟਣ ਲੱਗੇ ਕੋਈ ਸੋਚਦੇ ਨਹੀਂ ਇਹ ਗੱਲ?
ਦਰਖਤ ਪੱਟਣ ਨੂੰ ਤਾਂ ਆਪਾਂ ਦਸ ਮਿੰਟ ਲਾ ਦਿੰਦੇ ਹਾਂ, ਪਰ ਹੋਣ ਨੂੰ ਤਾਂ ਕਈ ਸਾਲ ਲੱਗਦੇ ਆ ਨਾ।
ਹੋ ਬਿਲਕੁਲ। ਇਹਨਾਂ ਦੇ ਫਾਇਦੇ ਕੀ ਨੇ ਫਿਰ ਆਪਾਂ ਨੂੰ?
ਇਸ ਕਰਕੇ ਦਰਖਤਾਂ
ਕੋਈ ਫਾਇਦੇ ਨੇ ਆਪਾਂ ਨੂੰ ਦਰਖਤਾਂ ਦੇ?
ਦਰਖਤਾਂ ਦੇ ਫਾਇਦੇ ਨੇ, ਦਰਖਤਾਂ ਨਾਲ ਹੀ ਤਾਂ ਆਪਾਂ ਜਿਉਂਦੇ ਆ।
ਓਕੇ, ਤੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਜਿਹੜੇ ਪੱਟ ਦਿੰਦੇ ਆ।
ਲੋ ਲੋਕਾਂ ਨੂੰ ਇਹ ਆ ਵੀ ਖਮਨੀ ਏਸੀ ਸਾਨੂੰ ਬਚਾ ਲੈਣਗੇ, ਪਰ
ਕਈ ਐਨ ਆਰ ਆਈ ਭਰਾ ਨੇ, ਉਹ ਬਾਹਰੋਂ ਆ ਕੇ ਮਤਲਬ ਆਉਂਦੇ ਨੇ, ਆ ਕੇ ਇੱਧਰ ਆਪਦੇ ਘਰਾਂ ਦੇ ਬਾਹਰ ਦਰਖਤ ਹੋਏ ਹੋਏ ਨੂੰ ਪੱਟ ਦਿੰਦੇ ਨੇ ਮਤਲਬ ਵੀ।
ਪਰ ਕਈ ਪੱਟ ਦਿੰਦੇ ਆ ਵੀ ਸਾਡੀ ਇਹ ਜੀ ਫਰਸ਼ ਕਰਦੀ ਆ ਜੀ, ਕੰਧ ਨੂੰ ਐਂ ਕਰਦੀ ਆ।
ਹਾਂ, ਨਹੀਂ ਤੁਹਾਡੇ ਤਾਂ ਕੁਝ ਨਹੀਂ ਕਰੇ ਹੋਏ ਨੇ।
ਪਰ ਉਹ ਕਰਨਾ ਇਹਨੇ ਕੀ ਹੁੰਦਾ, ਪਰ ਜੇ ਕੋਈ ਮੰਨ ਲਓ ਜੜ ਹੁੰਦੀ ਆ ਕਿਤੇ ਬੰਦਾ ਕੱਟ ਦਿੰਦਾ ਤਾਂ, ਪਰ ਦਰਖਤ ਪੱਟਣਾ ਤਾਂ ਵਧੀਆ ਗੱਲ ਨਹੀਂ।
ਪਰ ਬਾਈ ਜੀ ਇੱਕ ਮੈਂ ਦੇਖਿਆ ਦਰਖਤਾਂ ਦੀਆਂ ਜੜ੍ਹਾਂ ਇੰਨੀਆਂ ਕੁਦਰਤ ਵੱਲੋਂ ਉਹ ਹੁੰਦੀਆਂ, ਜਿਵੇਂ ਆਪਾਂ ਕਹਿ ਲਈਏ ਉਹ ਹੋਰ ਪਾਸੇ ਨੂੰ ਘੁੰਮ ਜਾਂਦੀ ਆ ਬਈ।
ਘੁੰਮ ਜਾਂਦੀ ਆ ਜੇ ਕੋਈ ਮੂਹਰੇ ਚੀਜ਼ ਆ ਜਾਂਦੀ ਆ ਅੜਿੱਕਾ ਆਪਣਾ।
ਹਾਂ, ਕੋਈ ਏਡੀ ਗੱਲ ਗੱਲ ਬਣੀ ਵੀ ਕੋਈ ਕੰਧ ਹਿਲਾ ਦੇਣਗੀਆਂ।
ਹੂੰ, ਨਹੀਂ ਨਹੀਂ, ਕੰਧ ਕੁੰਧ ਨੇ ਕੀ ਹਿਲਾਉਣੀ ਆ।
ਓਕੇ, ਬਾਕੀ ਨਿੰਮ ਦੇ ਤਾਂ ਯਾਰ ਫਾਇਦੇ ਵੀ ਬਹੁਤ ਨੇ।
ਹਾਂ, ਹੁਣ ਆਪਾਂ ਇੱਥੇ ਖੜੇ ਆ, ਦੇਖ ਛਾਵੇਂ ਆ, ਤੇ ਜੇ ਇੱਥੇ ਨਾ ਹੁੰਦੀ ਤਾਂ ਆਪਾਂ ਇੱਥੇ ਖੜ ਹੀ ਨਹੀਂ ਸਕਦੇ ਸੀ ਇੰਨੀ ਧੁੱਪ 'ਚ।
ਹੈਂ, ਬਿਲਕੁਲ ਬਿਲਕੁਲ ਬਿਲਕੁਲ। ਗਰਮੀਆਂ 'ਚ ਬਹੁਤ ਨਜ਼ਾਰਾ ਹੁੰਦਾ ਉਹ ਮਤਲਬ।
ਹਾਂ, ਗਰਮੀ 'ਚ ਪੂਰਾ ਨਜ਼ਾਰਾ, ਏਸੀ ਤੋਂ ਵੱਧ ਨਜ਼ਾਰਾ, ਹਵਾ ਹਾਰੇ ਬਹਿ ਕੇ ਦੇਖਣਾ ਸੜਕ ਤੇ, ਤੇ ਗੱਡੀ ਖੜਾਉਣੀ ਆ ਛਾਵੇਂ ਜਾਂ ਹੋਰ ਬਹੁਤ ਸੁੱਖ ਨੇ ਇਹਦੇ।
ਹਾਂ ਓਕੇ, ਇਹ ਇੱਕ ਗੱਲ ਹੋਰ ਆਪਣੇ ਸੀਗੀ, ਮੈਂ ਅੱਜ ਤੁਹਾਡੇ ਨਾਲ ਕਰਦਾ। ਚਲੋ, ਕਹਿੰਦੇ ਵੀ ਜਿੱਥੇ ਜ਼ਿਆਦਾ ਦਰਖਤ ਹੁੰਦੇ ਨੇ, ਕਹਿੰਦੇ ਉੱਥੇ ਦੋ ਤਿੰਨ ਡਿਗਰੀ ਟੈਂਪਰੇਚਰ ਘੱਟ ਹੁੰਦਾ। ਲੁਧਿਆਣੇ ਜਿਹੜੀ ਯੂਨੀਵਰਸਿਟੀ ਆ, ਮੈਂ ਇਹ ਗੱਲ ਪਹਿਲੀ ਵਾਰ ਸੁਣੀ ਸੀ, ਮੈਨੂੰ ਹੈਰਾਨੀ ਹੋਈ। ਕਹਿੰਦੇ ਵੀ ਉੱਥੇ ਬਾਕੀ ਸ਼ਹਿਰ ਨਾਲੋਂ ਤਿੰਨ ਡਿਗਰੀ ਟੈਂਪਰੇਚਰ ਘੱਟ ਹੁੰਦਾ ਲੁਧਿਆਣੇ ਯੂਨੀਵਰਸਿਟੀ। ਸੱਚ ਆ ਜੀ ਇਹ?
ਬਿਲਕੁਲ, ਉਹ ਤਾਂ ਬਿਲਕੁਲ ਸੱਚੀ ਆ। ਜਦੋਂ ਦਰਖਤ ਆ, ਦਰਖਤਾਂ ਨਾਲ ਹੀ ਤਾਂ ਹਵਾ ਠੰਡੀ ਰਹਿੰਦੀ ਆ, ਆਕਸੀਜਨ ਦੀ ਮਾਤਰਾ ਵੱਧਦੀ ਆ।
ਓਕੇ।
ਤੇ ਇਹ ਸਾਰਾ ਕੁਝ ਦਰਖਤਾਂ ਦੀ ਦੇਣ ਹੀ ਆ।
ਓਕੇ ਜੀ, ਓਕੇ। ਬਾਈ, ਬਹੁਤ ਵਧੀਆ ਲੱਗਿਆ ਯਾਰ ਤੁਹਾਡੀ ਆਹ ਗੱਲ ਦੇਖ ਕੇ ਮੈਨੂੰ ਵੀ ਨਹੀਂ ਤਾਂ ਲੋਕ ਜਦੋਂ ਕੋਈ ਨਵਾਂ ਮਾੜਾ ਮੋਟਾ ਕੋਈ ਬਣਾਉਣ ਲੱਗਦੇ ਆ, ਪਹਿਲਾਂ ਤਾਂ ਉਹ ਸਭ ਤੋਂ ਪਹਿਲਾਂ ਦਰਖਤ ਪੱਟਦੇ ਨੇ।
ਬਿਲਕੁਲ।